ਕਾਫੀ ਲੰਬੇ ਸਮੇਂ ਤੋਂ ਜਿਹੜਾ ਕਿ ਇਹ ਬੁੱਲੋਵਾਲ ਦਾ ਅੱਡਾ ਹੈ, ਜਿੱਥੇ ਕਿ ਬੱਸਾਂ ਵੀ ਰੁਕਦੀਆਂ ਆ। ਇੱਥੋਂ ਬੱਸਾਂ ਜਿਹੜੀਆਂ ਬੁੱਲੋਵਾਲ ਨੂੰ ਔਰ ਉੱਥੋਂ ਹੁਸ਼ਿਆਰਪੁਰ ਨੂੰ ਜਾਂਦੀਆਂ। ਇੱਥੇ ਬਾਥਰੂਮ ਦੀ ਕਾਫੀ ਤੰਗੀ ਸੀਗੀ ਔਰ ਬਾਲਮੀਕ ਸੰਘਰਸ਼ ਮੋਰਚੇ ਵੱਲੋਂ ਉਹਨਾਂ ਦੇ ਕੁਛ ਅਹੁਦੇਦਾਰ ਨੇ ਮੌਜੂਦ ਆ, ਉਹਦੇ ਵਿੱਚ ਮੋਨੂੰ ਤੇਜੀ ਵੀ ਆ, ਵਿੱਕੀ ਜੀ ਆ ਸਾਡੇ ਭਾਜੀ ਤੇ ਕੁਲਵਿੰਦਰ ਭਾਜੀ ਵੀ। ਉਹਨਾਂ ਨੇ ਉਪਰਾਲਾ ਕੀਤਾ ਕਿ ਇਹਨਾਂ ਨਗਰ ਕੌਂਸਲ ਨਾਲ ਗੱਲ ਕੀਤੀ ਔਰ ਨਗਰ ਕੌਂਸਲ ਨੇ ਅੱਜ ਜਿਹੜੀ ਬਾਥਰੂਮ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ, ਅੱਜ ਉਹ ਬਾਥਰੂਮ ਬਣਾ ਕੇ ਦਿੱਤਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਪ੍ਰੋਸੈਸ ਕਿਸ ਤਰ੍ਹਾਂ ਹੋਇਆ ਔਰ ਕਿਸ ਤਰ੍ਹਾਂ ਇਹ ਕੰਮ ਜਿਹੜਾ ਅੱਜ ਸਿਰੇ ਚੜ੍ਹਿਆ ਆ। ਸਾਡੇ ਵਿਚਕਾਰ ਮੋਨੂੰ ਤੇਜੀ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਤੁਹਾਡਾ ਉਪਰਾਲਾ ਅੱਜ ਕਾਮਯਾਬ ਰਿਹਾ, ਲੋਕਾਂ ਨੂੰ ਬਹੁਤ ਇਹਦੇ ਨਾਲ ਮਤਲਬ ਕਿ ਰਾਹਤ ਵੀ ਮਿਲੀ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ ਜੀ। ਤੇ ਅੱਜ ਆਪਾਂ ਸਾਰੇ ਭਰਾ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਸਾਡੀ ਮਿਹਨਤ ਸਦਕਾ, ਵਾਲਮੀਕ ਸੰਘਰਸ਼ ਮੋਰਚੇ ਸਦਕਾ, ਸਾਰੇ ਭਰਾਵਾਂ ਦੀ ਮਿਹਨਤ ਸਦਕਾ ਅਸੀਂ ਨਾ ਪਿਛਲੇ ਸਾਲ ਨਵੰਬਰ 'ਚ ਸਾਡਾ ਇੱਥੇ ਧਿਆਨ ਗਿਆ, ਕਿਉਂਕਿ ਪਹਿਲਾਂ ਵੀ ਇੱਥੇ ਪਬਲਿਕ ਟੋਇਲਟ ਬਣੀ ਪਈ ਸੀਗੀ, ਚਲੋ ਉਹਦੀ ਹਾਲਤ ਬਹੁਤ ਖਸਤਾ ਹੋ ਗਈ ਸੀ। ਤੇ ਚਲੋ ਅਸੀਂ ਸਾਡੇ ਸਾਰੀ ਟੀਮ ਨੇ ਸਲਾਹ ਕੀਤੀ, ਅਸੀਂ ਇਸ ਮੁੱਦੇ ਨੂੰ ਚੁੱਕਿਆ ਵਾ ਜੀ। ਅਸੀਂ 11 ਨਵੰਬਰ ਮਹੀਨੇ 2000 ਆਪਣੇ 22 ਨੂੰ, 24 ਨੂੰ ਆਪਾਂ ਮੰਗ ਪੱਤਰ ਦਿੱਤਾ ਸੀ ਈਓ ਸਾਹਿਬ ਨੂੰ। ਆਪਾਂ ਇਸ ਬਾਥਰੂਮ ਦੇ ਨਾ ਮੈਟਰ ਦੇ ਵਿੱਚ ਮੰਗ ਪੱਤਰ ਦਿੱਤਾ ਸੀਗਾ ਤੇ ਆਪਾਂ ਉਹਨਾਂ ਨੂੰ ਕਿਹਾ ਸੀਗਾ ਕਿ ਇਸ ਨੂੰ ਜਲਦ ਠੀਕ ਕਰਵਾਇਆ ਜਾਵੇ, ਪਰ ਕਿਸ ਰੁਝੇਵਿਆਂ ਕਰਕੇ ਲੇਟ ਹੁੰਦਾ ਗਿਆ ਥੋੜ੍ਹਾ, ਅਸੀਂ ਵੀ ਬਿਜੀ ਰਹੇ। ਫਿਰ ਅਸੀਂ ਸਖਤੀ ਨਾਲ ਸਾਡੀ ਟੀਮ ਨੇ ਪੇਸ਼ ਆਇਆ, ਆਪਣੀ ਈਓ ਸਾਹਿਬ ਤੱਕ ਅਸੀਂ ਪਹੁੰਚ ਕੀਤੀ। ਚਲੋ ਸਾਡੇ ਸਾਰੇ ਭਰਾਵਾਂ ਦੀ ਮਿਹਨਤ ਰੰਗ ਲਿਆਈ ਹੈ ਜੀ। ਤੇ ਅਸੀਂ ਗਾਂਹ ਤੋਂ ਵੀ ਸਾਡੀ ਟੀਮ ਇੱਦਾਂ ਦੇ ਉਪਰਾਲੇ ਕਰਦੀ ਰਹੂਗੀ। ਸ਼ਹਿਰ 'ਚ ਕਿਸੇ ਨੂੰ ਵੀ ਕੋਈ ਵੀ ਦਿੱਕਤ ਹੁੰਦੀ ਹੈ, ਆਮ ਜਨਤਾ ਨੂੰ ਜਾਂ ਥਾਣਿਆਂ 'ਚ ਸੁਣਵਾਈ ਨਹੀਂ ਹੁੰਦੀ, ਸਾਡੀ ਟੀਮ ਉਹਨਾਂ ਨਾਲ ਖੜ੍ਹਦੀ ਹੈ ਜੀ।
ਮੈਨੂੰ ਲੱਗ ਰਿਹਾ ਜਿਹੜਾ ਤੁਹਾਨੂੰ ਤੁਸੀਂ ਦੱਸਿਆ ਸੀਗਾ Jiwan Lehar News ਨੂੰ ਵੀ ਉਹਨਾਂ ਜਿਹੜਾ ਟਾਈਮ ਦਿੱਤਾ, ਉਹ ਟਾਈਮ ਤੋਂ ਪਹਿਲਾਂ ਕੰਮ ਸ਼ੁਰੂ ਵੀ ਹੋ ਗਿਆ ਔਰ
ਆਪਾਂ ਉਹਨਾਂ ਦੇ ਵੀ ਧੰਨਵਾਦ ਹਾਂ ਜੀ। ਸਾਹਿਬ ਨਾਲ ਸਾਡੀ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇੱਕ ਟਾਈਮ ਦਿੱਤਾ ਜਾਵੇ, ਉਸ ਟਾਈਮ 'ਤੇ ਆਪਾਂ ਇਹਨੂੰ ਸ਼ੁਰੂ ਕਰਵਾ ਦਾਂਗੇ। ਚਲੋ ਆਪਾਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਮੇਟੀ ਵਾਲਿਆਂ ਦਾ ਕਿ ਜਿਨ੍ਹਾਂ ਨੇ ਆਪਣੇ ਸਿਰ 'ਤੇ ਫੁੱਲ ਚਾੜ੍ਹੇ ਜੀ।
ਇਸੇ ਤਰ੍ਹਾਂ ਸਾਡੇ ਵਿੱਚ ਜਿਹੜੇ ਮਨਮੀਤ ਵਿੱਕੀ ਜੀ, ਜਿੱਥੇ ਸਮਾਜ ਸੇਵਾ ਦੀ ਗੱਲ ਹੁੰਦੀ, ਇਹ ਕਿਸੇ ਪੱਖੋਂ ਵੀ ਘੱਟ ਨਹੀਂ ਕਰਦੇ, ਆਪਣਾ ਪੂਰਾ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਉਂਦੇ, ਉਹ ਸਾਡੇ ਵਿਚਕਾਰ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਅੱਜ ਇਸ ਦੇ ਬਾਰੇ।
ਹਾਂਜੀ ਭਾਜੀ, ਦੇਖੋ ਵਾਕਈ ਇਸ ਚੀਜ਼ ਦੀ ਲੋੜ ਸੀ ਇਸ ਇਲਾਕੇ ਵਿੱਚ। ਅਸੀਂ ਖੁਦ ਜਦੋਂ ਲੰਘਦੇ ਸੀਗੇ ਤੇ ਸਾਨੂੰ ਵੀ ਦੇਖਣ ਨੂੰ ਆਉਂਦਾ ਸੀ ਕਈ ਵਾਰੀ ਜਿਹੜੀਆਂ ਇਹ ਇੱਕ ਜਿਹਨੂੰ ਕਹਿੰਦੇ ਆ ਕੁਦਰਤ ਦਾ ਪ੍ਰੋਸੈਸ ਹੈ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਤੇ ਭੈਣਾਂ ਸਾਡੀਆਂ, ਸਾਡੀਆਂ ਹੀ ਭੈਣਾਂ, ਸਾਡੀਆਂ ਹੀ ਧੀਆਂ ਇੱਥੇ ਜਿੱਦਾਂ ਸ਼ਰੇਆਮ ਸਾਈਡ 'ਤੇ ਹੋ ਕੇ ਵਾਸ਼ਰੂਮ ਜਾਂਦੀਆਂ ਸੀ, ਸਾਨੂੰ ਦੁੱਖ ਲੱਗਦਾ ਸੀ ਇਸ ਚੀਜ਼ ਦਾ।
ਤੇ ਪਰ ਇਹਦਾ ਸਿਹਰਾ ਸਾਰਿਆਂ ਨਾਲੋਂ ਜ਼ਿਆਦਾ ਜੀ ਮੈਂ ਤਾਂ ਕਹੂੰਗਾ ਮੋਨੂ ਤੇਜੀ ਜੀ ਤੇ ਕੁਲਵਿੰਦਰ ਜੀ ਨੂੰ ਜਾਂਦਾ, ਜਿਨ੍ਹਾਂ ਨੇ ਆਪਣਾ ਸੰਘਰਸ਼ ਜਾਰੀ ਰੱਖਿਆ ਤੇ ਇੱਥੋਂ ਤੱਕ ਵਾਰਨਿੰਗ ਕੀਤੀ ਕਿ ਜੇ ਜਲਦੀ ਕੰਮ ਨਾ ਸ਼ੁਰੂ ਕਰੋਗੇ। ਕੰਮ ਵਾਕਈ ਲੇਟ ਹੋਇਆ, ਪਰ ਚਲੋ ਧੰਨਵਾਦ ਹੈ ਕਿ ਜਦੋਂ ਲੇਟ ਸ਼ੁਰੂ ਹੋਇਆ, ਹੋਇਆ ਸਹੀ। ਇਹਦੀ ਬਹੁਤ ਲੋੜ ਸੀ, ਸਾਡੀਆਂ ਧੀਆਂ ਭੈਣਾਂ ਲੰਘਦੀਆਂ ਸੀਗੀਆਂ। ਪਰ ਸਾਰਾ ਸਿਹਰਾ ਕੁਲਵਿੰਦਰ ਜੀ ਨੂੰ ਤੇ ਮੋਨੂ ਤੇਜੀ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਪੂਰੀ ਸੰਘਰਸ਼, ਪੂਰੀ ਆਪਣੀ ਟੀਮ ਲੈ ਕੇ ਆਪਣਾ ਦ੍ਰਿੜ ਨਿਸ਼ਚੈ ਰੱਖਿਆ ਕਿ ਜਦ ਤੱਕ ਇਹ ਨਹੀਂ ਬਣਦਾ, ਅਸੀਂ ਨਹੀਂ ਹਟਣਾ ਆਪਣੇ ਕੰਮ ਤੋਂ ਪੂਰੇ 'ਚ।
ਠੀਕ ਹੈ ਜੀ। ਇਸੇ ਤਰ੍ਹਾਂ ਕੁਲਵਿੰਦਰ ਜੀ ਵੀ ਸਾਡੇ ਵਿੱਚ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਕੰਮ ਨੂੰ ਲੈ ਕੇ?
ਸਰ, ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਹਾਂ, ਕਿਉਂਕਿ ਜਦੋਂ ਵੀ ਮੈਂ ਇੱਥੇ ਦੇਖਦਾ ਸੀ, ਮੈਂ ਪਹਿਲਾਂ ਬੁੱਲੋਵਾਲ ਅੱਡੇ ਦਾ ਚੌਂਕ ਦਾ ਪ੍ਰਧਾਨ ਵੀ ਰਿਹਾ ਹਾਂ। ਉਹ ਤੋਂ ਬਾਅਦ ਜਦੋਂ ਮੈਂ ਦੇਖਿਆ ਵੀ ਜਿਹੜੀ ਲੇਡੀ ਸੀਗੇ, ਬੱਚੇ ਸੀਗੇ, ਜਿਹੜੇ ਸਕੂਲਾਂ ਤੋਂ ਆਉਂਦੇ ਆ ਇਸ ਚੌਂਕ ਦੇ ਵਿੱਚ, ਆਸੇ-ਪਾਸੇ ਪਿੰਡਾਂ ਦੇ ਜਿਹੜੇ ਬੱਚੇ ਆ, ਕੁੜੀਆਂ ਆਉਂਦੀਆਂ, ਉਹਨਾਂ ਨੂੰ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਕਿ ਜਿਸ ਕਰਕੇ ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੋਇਆ ਵੀ ਭਾਜੀ ਇੱਦਾਂ ਗੱਲ ਆ। ਫਿਰ ਮੈਂ ਮੋਨੂ ਭਾਜੀ ਨਾਲ ਗੱਲ ਕੀਤੀ, ਵਿੱਕੀ ਭਾਜੀ ਨਾਲ ਗੱਲ ਕੀਤੀ ਵੀ ਭਾਜੀ ਆਹ ਗੱਲ ਹੈਗੀ ਆ। ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਜਿਹੜਾ ਮੰਗ ਪੱਤਰ ਸੀਗਾ ਉਹਨਾਂ ਨੂੰ ਦਿੱਤਾ, ਦੱਸਿਆ ਵੀ ਸਾਨੂੰ ਇੱਥੇ ਲੈਟਰਿਨ ਬਾਥਰੂਮ ਦੀ ਬਹੁਤ ਜ਼ਿਆਦਾ ਦਿੱਕਤ ਆ। ਖਾਸ ਕਰਕੇ ਜਿਹੜੇ ਆਮ ਜਨਰਲ ਆ, ਸੌਰੀ, ਬੰਦੇ ਆ, ਉਹਨਾਂ ਨੂੰ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ, ਪਰ ਲੇਡੀਜ਼ ਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਇਸ ਕਰਕੇ ਇਹ ਮੁੱਦਾ ਅਸੀਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਕਿਆ ਤੇ ਜਿਹੜੀ ਜਿੱਦਾਂ ਵੀ ਸਾਡੇ ਸਾਰੇ ਭਰਾ ਸੀਗੇ ਨਾਲ ਇਕੱਠੇ ਹੋਏ, ਉਹਨਾਂ ਦੀ ਸਦਕਾ ਹੀ ਸਾਰੇ ਜੋ ਵੀ ਇਹ ਜਿਹੜੀ ਕੰਮ ਹੋਇਆ, ਉਹਨਾਂ ਦੇ ਸਾਰਿਆਂ ਦੇ ਸਦਕਾ ਹੀ ਹੋਇਆ। ਇਹੀ ਕਹਿਣਾ ਚਾਹੁੰਦਾ ਮੈਂ।
ਨਾ ਚਲੋ ਇਹ ਤਾਂ ਆਪਾਂ ਚਲੋ ਸਾਡੀ ਟੀਮ ਦੇ ਉਪਰਾਲੇ ਨਾਲ ਚਲੋ ਹੋ ਗਿਆ, ਜਿਹੜੀ ਆ ਵੀ ਸਾਡੀਆਂ ਚਲੋ ਮਾਵਾਂ ਭੈਣਾਂ ਇੱਥੇ ਦਿੱਕਤ ਹੁੰਦੀ ਬੱਸ ਅੱਡੇ ਤੇ। ਚਲੋ ਇੱਕ ਸਾਨੂੰ ਹਨਾ ਹੋਰ ਆਪਣੀ ਭੈਣਾਂ ਵੱਲੋਂ ਇੱਕ ਸ਼ਿਕਾਇਤ ਆਈ ਆ, ਜਿਹੜੀਆਂ ਵੀ ਸਾਡੀਆਂ ਭੈਣਾਂ ਜਲੰਧਰ ਮੰਨ ਲਓ ਕਿ ਜੋਬ ਲਈ ਜਾਂਦੀਆਂ, ਕਾਲਜ ਪੜ੍ਹਦੀਆਂ, ਜਿਹੜੀਆਂ ਪੰਜਾਬ ਰੋਡਵੇਜ ਦੀਆਂ ਬੱਸਾਂ ਆ, ਕਿਉਂਕਿ ਮੌਜੂਦਾ ਸਰਕਾਰ ਵੱਲੋਂ ਫ੍ਰੀ ਆ ਜੀ, ਲੇਡੀਜ਼ ਨੂੰ ਬਿਲਕੁਲ ਫ੍ਰੀ ਆ। ਪਰ ਉਹ ਪਤਾ ਕੀ ਕਰਦੇ ਆ, ਜਦੋਂ ਇੱਧਰੋਂ ਆਉਂਦੇ ਆ ਮੁਕੇਰੀਆਂ ਵੱਲੋਂ, ਉਹ ਥਾਣੇ ਮੂਹਰੇ ਬੱਸ ਰੋਕਦੇ ਆ ਜੀ। ਜਦੋਂ ਉੱਧਰੋਂ ਆਉਂਦੇ ਆ ਜਲੰਧਰ ਵੱਲੋਂ, ਉਦੋਂ ਵੀ ਪਿੱਛੇ ਬੱਸ ਰੋਕ ਲੈਂਦੇ। ਹੁਣ ਚਲੋ ਆਪਾਂ ਚੇਤਾਵਨੀ ਦਿੰਦੇ ਆ, ਮੰਨ ਲਓ ਜੋ ਵੀ ਉਹਨਾਂ ਦੇ ਇੰਚਾਰਜ ਆ ਰੋਡਵੇਜ ਦੇ ਜਾਂ ਪੰਜਾਬ ਸਰਕਾਰ ਦੇ, ਕਿ ਜੇ ਥੋੜ੍ਹੇ ਦਿਨਾਂ ਤੱਕ ਮੰਨ ਲਓ ਤੁਹਾਡੇ ਮਾਧਿਅਮ ਰਾਹੀਂ ਜੇ ਤਾਂ ਉਹ ਸੁਣਦੇ ਹੋਊਗੇ ਸਾਨੂੰ, ਤੇ ਜੇ ਉਹ ਨਹੀਂ ਇਹ ਉਪਰਾਲਾ ਕਰਦੇ ਜਾਂ ਬੱਸ ਪ੍ਰੋਪਰ ਬੱਸ ਅੱਡੇ 'ਤੇ ਬੱਸਾਂ ਨਹੀਂ ਰੁਕਦੀਆਂ, ਤਾਂ ਸਾਡਾ ਅਗਲਾ ਕਦਮ ਸਾਡੀ ਟੀਮ ਦਾ ਉਹੀ ਹੋਊਗਾ, ਅਸੀਂ ਵੱਧ ਤੋਂ ਵੱਧ ਰੋਡ ਜਾਮ ਕਰਾਂਗੇ ਤੇ ਬੱਸਾਂ ਨੂੰ ਰੋਕਾਂਗੇ।
ਠੀਕ ਹੈ ਜੀ, ਬਹੁਤ ਵਧੀਆ ਵਾਲਮੀਕ ਸੰਘਰਸ਼ ਮੋਰਚਾ ਦਾ ਜਿਹੜਾ ਉਪਰਾਲਾ ਆ, ਸਭ ਤੋਂ ਜਿਹੜਾ ਮੇਨ ਇਹਦਾ ਉਪਰਾਲਾ ਰਿਹਾ, ਜਿਹੜਾ ਵਾਸ਼ਰੂਮ ਦੀ ਬੜੀ ਪਰੇਸ਼ਾਨੀ ਜਿਹੜੀ ਸੀਗੀ ਬੁੱਲੋਵਾਲ ਅੱਡੇ ਤੇ, ਔਰ ਵਾਸ਼ਰੂਮ ਵੀ ਬਣ ਗਿਆ ਆ। ਔਰ ਬੱਸਾਂ ਦਾ ਆਮ ਤੌਰ ਤੇ ਦੇਖਿਆ ਵੀ ਜਾਂਦਾ, ਬਹੁਤ ਸਾਰੀਆਂ ਜਿਹੜੀਆਂ ਬੱਸਾਂ ਪਿੱਛੋਂ ਆ ਰਹੀਆਂ ਜੰਮੂ ਵੱਲੋਂ, ਉਹ ਰੁਕਦੀਆਂ ਨਹੀਂ, ਜਦੋਂ ਚਾਰ ਪੰਜ ਲੇਡੀ ਸਵਾਰੀਆਂ ਦੇਖ ਕੇ ਉਹ ਨਿਕਲ ਜਾਂਦੀਆਂ ਆ। ਔਰ ਇਸ ਉਪਰਾਲੇ ਨੂੰ ਵੀ ਇਹਨਾਂ ਨੇ ਮਤਲਬ ਇਸ ਜਿਹੜੀ ਪਰੇਸ਼ਾਨੀ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਇਹਦਾ ਵੀ ਜਿਹੜਾ ਮੁੱਦਾ ਇਹ ਚੁੱਕਣ ਜਾ ਰਹੇ। ਬਹੁਤ ਹੀ ਵਧੀਆ ਗੱਲ ਹੈ, ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਸਮਾਜ ਸੇਵਾ ਦਾ ਜਿਹੜਾ ਕੰਮ ਕਰ ਰਿਹਾ ਇਹ ਵਾਲਮੀਕ ਸੰਘਰਸ਼ ਮੋਰਚਾ।